ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦਾ ਬਲੌਗ ਜਿਹੜਾ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ, ਉਹ ਆਪਣੇ ਕੱਪੜਿਆਂ ਤੋਂ ਹੀ ਕੱਪੜਿਆਂ ਨੂੰ ਰੰਗ ਲੱਗ ਜਾਂਦਾ ਹੈ ਤੇ ਉਹਨੂੰ ਆਪਾਂ ਕਿਵੇਂ ਲਾਹ ਸਕਦੇ ਹਾਂ। ਬਹੁਤ ਹੀ ਸੌਖਾ ਤਰੀਕਾ ਆ। ਘਰ ਦੇ ਵਿੱਚ ਉਹ ਆਪਣੇ ਨਾਰਮਲ ਚੀਜ਼ਾਂ ਹੁੰਦੀਆਂ ਜਿਨ੍ਹਾਂ ਤੋਂ ਆਪਾਂ ਇਸਤੇਮਾਲ ਕਰਕੇ ਇਹ ਰੰਗ ਲਾਵਾਂਗੇ। ਦੇਖੋ ਜੀ, ਆਪਣੀ ਇਹ ਪੂਰੀ ਨਵੀਂ ਚਿੱਟੇ ਰੰਗ ਦੀ ਟੀ-ਸ਼ਰਟ ਆ ਤੇ ਜਿਹਨੂੰ ਇਹ ਪਿੰਕ ਕਲਰ ਦਾ ਰੰਗ ਲੱਗ ਗਿਆ। ਇਹ ਤੁਹਾਨੂੰ ਸਾਰਾ ਹੀ ਉਤਾਰ ਕੇ ਦਿਖਾਵਾਂਗੇ। ਤੁਸੀਂ ਵੀਡੀਓ ਦੇ ਨਾਲ ਇਸੇ ਤਰ੍ਹਾਂ ਐਂਡ ਤੱਕ ਜੁੜੇ ਰਹੋ। ਆਪਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਦਾ ਇਸਤੇਮਾਲ ਕਰਾਂਗੇ, ਆਪਾਂ ਤੁਹਾਨੂੰ ਨਾਲੋਂ ਨਾਲ ਦੱਸੀ ਚੱਲਾਂਗੇ। ਤੇ ਆਪਣੀ ਇਹ ਰੰਗ ਲਾਏ ਤੇ ਬਿਲਕੁਲ ਹੀ ਚਿੱਟੇ ਰੰਗ ਦੀ ਸ਼ਰਟ ਨਿਕਲ ਆਉਣੀ ਆ ਤੇ ਜਿਹੜੇ ਪਿੰਕ ਕਲਰ ਦੇ ਦਾਗ ਨੇ, ਬਹੁਤ ਹੀ ਆਸਾਨ ਤਰੀਕੇ ਨਾਲ ਲਹਿ ਜਾਣੇ ਨੇ। ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਦੇਖ ਰਹੇ ਹੋ ਚੈਨਲ ਨੂੰ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਚਲੋ ਆਪਾਂ ਜੀ ਹੁਣ ਕਰਦੇ ਹਾਂ ਵੀਡੀਓ ਸਟਾਰਟ। ਆਪਾਂ ਇੱਥੇ ਇੱਕ ਲਵਾਂਗੇ ਜੀ ਲੈਮਨ। ਤੁਸੀਂ ਆਪਦੇ ਕੱਪੜਿਆਂ ਦੇ ਹਿਸਾਬ ਨਾਲ ਲੈਣਾ ਵਾ। ਜੇ ਤੁਹਾਡੇ ਕੱਪੜੇ ਜ਼ਿਆਦਾ ਹੈ ਤਾਂ ਤੁਸੀਂ ਜ਼ਿਆਦਾ ਇਸਤੇਮਾਲ ਕਰ ਲਿਓ, ਜੇ ਘੱਟ ਆ ਤਾਂ ਤੁਸੀਂ ਘੱਟ ਇਹਦਾ ਇਸਤੇਮਾਲ ਕਰ ਲਿਓ ਨਿੰਬੂ ਦਾ। ਆਪਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਵਾਂਗੇ ਤੇ ਨਾਲੇ ਤੁਹਾਨੂੰ ਨਾਲੋਂ ਨਾਲ ਹੀ ਦੱਸੀ ਚੱਲਾਂਗੇ। ਬਹੁਤ ਹੀ ਸੌਖਾ ਤਰੀਕਾ ਆ। ਕਿਸੇ ਵੀ ਕੱਪੜੇ ਨੂੰ ਆਪਣੇ ਰੰਗ ਲੱਗ ਜਾਵੇ, ਬਹੁਤ ਹੀ ਆਸਾਨੀ ਨਾਲ ਆਪਾਂ ਲਾਹ ਸਕਦੇ ਹਾਂ। ਮੈਂ ਇੱਥੇ ਜੀ ਦੋ ਢੱਕਣ ਲਊਂਗੀ ਚਿੱਟੇ ਵਿਨੇਗਰ ਦੇ। ਆਪਾਂ ਜੀ ਇੱਕ ਲਵਾਂਗੇ ਇਨੋ। ਆਪਣਾ ਜੀ ਗੈਸ ਬੰਦ ਆ, ਗੈਸ ਨਹੀਂ ਹੈਗਾ ਚਾਲੂ ਆਪਾਂ ਕੀਤਾ ਹੋਇਆ। ਆਪਾਂ ਜੀ ਅੱਧਾ ਚਮਚਾ ਲਵਾਂਗੇ ਨਮਕ ਦਾ। ਆਪਾਂ ਜੀ ਇੱਕ ਚਮਚਾ ਲਵਾਂਗੇ ਸਰਫ ਦਾ। ਤੁਸੀਂ ਸਰਫ ਜਿਹੜੀ ਵਰਤ ਰਹੇ ਹੋ, ਉਹਦਾ ਹੀ ਇਸਤੇਮਾਲ ਕਰ ਲਿਓ। ਤੇ ਹੁਣ ਆਪਾਂ ਇਹਦੇ ਵਿੱਚ ਜੀ ਪਾਣੀ ਐਡ ਕਰਾਂਗੇ। ਪਾਣੀ ਆਪਾਂ ਓਨਾ ਕੁ ਐਡ ਕਰਾਂਗੇ ਜਿੰਨੇ ਆਪਣੇ ਕੱਪੜੇ ਆ। ਆਪਣੀ ਇੱਕ ਆ ਟੀ-ਸ਼ਰਟ, ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਆਪਾਂ ਜੀ ਹੁਣ ਗੈਸ ਨੂੰ ਔਨ ਕਰ ਦਾਂਗੇ ਤੇ ਇਹਦੇ ਵਿੱਚ ਆਪਾਂ ਹੁਣ ਪਾਣੀ ਐਡ ਕਰ ਦਾਂਗੇ। ਪਾਣੀ ਆਪਾਂ ਨੇ ਸ਼ਰਟ ਦੇ ਅਕੋਰਡਿੰਗ ਹੀ ਐਡ ਕਰਨਾ ਵਾ। ਜਿਹੜੀ ਆਪਣੀ ਸ਼ਰਟ ਆ, ਇਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਨਾਲ ਡੁੱਬ ਸਕੇ। ਬਿਨਾਂ ਹੱਥ ਲਗਾਏ ਹੀ ਆਪਾਂ ਇਹਨੂੰ ਜੀ ਰੰਗ ਨੂੰ ਉਤਾਰ ਕੇ ਦਿਖਾਵਾਂਗੇ। ਬਹੁਤ ਹੀ ਸੌਖਾ ਤਰੀਕਾ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ।
ਆਪਾਂ ਜੀ 5 ਕੁ ਮਿੰਟ ਗੈਸ ਨੂੰ ਚਲਾਵਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਬੰਦ ਕਰ ਦਾਂਗੇ, ਕਿਉਂਕਿ ਆਪਣਾ ਇਹ ਪਾਣੀ ਵੀ ਗਰਮ ਸੀਗਾ। ਜਿਹੜਾ ਇਹ ਨਿੰਬੂ ਵਗੈਰਾ ਵਾ, ਇਹ ਸਾਰਾ ਆਪਣਾ ਥੋੜ੍ਹਾ ਜਿਹਾ ਪਾਣੀ ਵਿੱਚ ਰਿੱਝ ਜੂਗਾ ਤੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਹਿਲਾਂ ਪਾਣੀ 'ਚ ਡੁਬੋ ਦਿੰਦੇ ਹਾਂ। ਹਜੇ ਆਪਣਾ ਹੈਗਾ ਪਾਣੀ ਜੀ ਘੱਟ। ਆਪਾਂ ਜੀ ਤੁਹਾਨੂੰ ਦਿਖਾਉਂਦੇ ਆ ਇਹਦਾ ਕਲਰ ਲਹਿਣਾ ਸ਼ੁਰੂ ਹੋਇਆ ਤੇ ਨਹੀਂ। ਪਾਣੀ ਹਜੇ ਵੀ ਆਪਣਾ ਪੂਰਾ ਗਰਮ ਆ। ਦੇਖੋ ਜੀ, ਇਹਦਾ ਕਲਰ ਬਿਲਕੁਲ ਲਹਿਣਾ ਸ਼ੁਰੂ ਹੋ ਗਿਆ। ਲਹਿਣਾ ਸ਼ੁਰੂ ਕੀ ਹੋ ਗਿਆ ਜੀ, ਸਾਰਾ ਲਹਿ ਹੀ ਗਿਆ। ਦੇਖੋ, ਤਕਰੀਬਨ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਇਹਦੇ ਵਿੱਚ 5 ਮਿੰਟ ਹੀ ਡੁਬੋ ਕੇ ਰੱਖਿਆ ਵਾ। ਦੇਖੋ ਜੀ, ਜਿਹੜਾ ਇਹਦੇ ਵਿੱਚ ਪਿੰਕ ਕਲਰ ਦਾ ਰੰਗ ਸੀਗਾ, ਸਾਰਾ ਹੀ ਲਹਿ ਗਿਆ। ਆਪਾਂ ਤੁਹਾਨੂੰ ਸ਼ਰਟ ਬਾਹਰ ਕੱਢ ਕੇ ਦਿਖਾਵਾਂਗੇ ਤੇ ਸਾਫ਼ ਪਾਣੀ ਦੇ ਨਾਲ ਸਾਫ਼ ਵੀ ਕਰਕੇ ਦਿਖਾਉਂਦੇ ਆਪਾਂ। ਫਿਰ ਤੁਸੀਂ ਚੰਗੀ ਤਰ੍ਹਾਂ ਨਾਲ ਦੇਖ ਸਕਦੇ ਹੋ, ਜਿੰਨਾ ਵੀ ਆਪਣਾ ਜੀ ਨਵਾਂ ਕੱਪੜਾ ਹੋਵੇ, ਕੋਈ ਵੀ ਰੰਗ, ਕੋਈ ਵੀ ਦਾਗ ਲੱਗ ਸਕਦਾ ਤੇ ਆਪਾਂ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਹ ਚੀਜ਼ਾਂ ਵਿੱਚ ਇਹਦੇ ਪਾ ਕੇ ਤੇ ਲਾਹ ਸਕਦੇ ਹਾਂ ਰੰਗ। ਹੁਣ ਪਾਣੀ ਵੀ ਜੀ ਥੋੜ੍ਹਾ ਜਿਹਾ ਠੰਡਾ ਹੋ ਸ਼ੁਰੂ ਹੋ ਗਿਆ ਹੋਣਾ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਜਿਹੜਾ ਆਪਣਾ ਰੰਗ ਸੀਗਾ, ਮੈਲ ਸੀ, ਸਾਰੀ ਹੀ ਇਹਦੀ ਤੋਂ ਉਤਰ ਗਈ। ਆਪਣਾ ਜੀ ਪਾਣੀ ਹੋ ਗਿਆ ਬਿਲਕੁਲ ਠੰਡਾ। ਹੁਣ ਆਪਾਂ ਇਹਦੇ ਵਿੱਚੋਂ ਕੱਢ ਕੇ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਆਪਣਾ ਪਾਣੀ ਦੇਖ ਸਕਦੇ ਹੋ ਤੁਸੀਂ, ਪਾਣੀ ਦੇ ਵਿੱਚ ਜਿਹੜਾ ਕਲਰ ਸੀਗਾ ਉਹ ਸਾਰਾ ਹੀ ਮਿਕਸ ਹੋ ਗਿਆ। ਤੇ ਆਪਾਂ ਸ਼ਰਟ ਤੁਹਾਨੂੰ ਦਿਖਾਉਂਦੇ। ਮੈਂ ਜੀ ਸਾਫ਼ ਪਾਣੀ ਬਾਅਦ ਵਿੱਚ ਕੱਢੂੰਗੀ, ਪਹਿਲਾਂ ਤੁਹਾਨੂੰ ਦਿਖਾ ਦੇਵਾਂ। ਦੇਖੋ ਜੀ, ਜਿਹੜਾ ਕਲਰ ਸੀਗਾ ਤੁਸੀਂ ਦੇਖ ਸਕਦੇ ਹੋ, ਕਿਤੇ ਕਲਰ ਨਹੀਂ ਹੈਗਾ ਇਹਦੇ ਲੱਗਿਆ ਹੋਇਆ ਸੀ। ਜਿਹੜਾ ਪਹਿਲਾਂ ਕਲਰ ਲੱਗਿਆ ਹੋਇਆ ਸੀ ਪਿੰਕ ਕਲਰ ਦਾ, ਸਾਰਾ ਹੀ ਬਹੁਤ ਆਸਾਨੀ ਨਾਲ ਲਹਿ ਗਿਆ। ਤੇ ਹੁਣ ਆਪਾਂ ਜੀ ਇਹਦੇ ਵਿੱਚੋਂ ਸਾਫ਼ ਪਾਣੀ ਪਾ ਕੇ ਇਹਨੂੰ ਧੋ ਦਿੰਨੇ ਆ। ਇਹ ਬਹੁਤ ਹੀ ਸੌਖਾ ਤਰੀਕਾ ਹੈ ਜੀ।
ਮੈਂ ਜੀ ਇੱਥੇ ਇਹਨੂੰ ਸਾਫ਼ ਪਾਣੀ ਦੇ ਵਿੱਚੋਂ ਸ਼ਰਟ ਨੂੰ ਚੰਗੀ ਤਰ੍ਹਾਂ ਨਾਲ ਕੱਢਤਾ ਤੇ ਆਪਾਂ ਨੇ ਇੱਥੇ ਹੁਣ ਚੰਗੀ ਤਰ੍ਹਾਂ ਨਾਲ ਖਿਲਾਰ ਕੇ ਤੁਹਾਨੂੰ ਦਿਖਾ ਰਹੇ ਹਾਂ ਤੇ ਬਿਲਕੁਲ ਰੰਗ ਨਹੀਂ ਲੱਗਿਆ ਹੋਇਆ। ਬਿਨਾਂ ਰਗੜੇ, ਬਿਨਾਂ ਮਿਹਨਤ ਕੀਤੇ ਤੋਂ ਹੀ ਆਸਾਨ ਤਰੀਕੇ ਨਾਲ ਆਪਾਂ ਕੱਪੜੇ ਤੋਂ ਕੱਪੜੇ ਦਾ ਹੀ ਰੰਗ ਲੱਗ ਜਾਵੇ ਉਹ ਉਤਾਰ ਸਕਦੇ ਹਾਂ। ਬਹੁਤ ਹੀ ਸੌਖਾ ਤਰੀਕਾ ਜੀ, ਆਪਣੇ ਨਾਰਮਲੀ ਹੀ ਘਰ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਨੇ। ਦੇਖ ਸਕਦੇ ਹੋ ਤੁਸੀਂ, ਕਿਤੇ ਵੀ ਆਪਣੇ ਰੰਗ ਨਹੀਂ ਹੈਗਾ ਲੱਗਿਆ ਹੋਇਆ, ਬਹੁਤ ਹੀ ਸੌਖੇ ਤਰੀਕੇ ਨਾਲ ਉਤਰ ਗਿਆ। ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਬਹੁਤ ਹੀ ਵਧੀਆ ਵਧੀਆ ਸੌਖੇ ਸੌਖੇ ਤੁਹਾਨੂੰ ਤਰੀਕੇ ਦੱਸਦੇ ਹਾਂ। ਨਾਰਮਲੀ ਆਪਣੇ ਘਰ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਜਿਨ੍ਹਾਂ ਦਾ ਆਪਾਂ ਇਸਤੇਮਾਲ ਕਰਦੇ ਹਾਂ। ਤੇ ਜੇ ਸਾਡੀ ਵੀਡੀਓ ਨੂੰ ਇਸੇ ਤਰ੍ਹਾਂ ਤੁਸੀਂ ਵਧੀਆ ਵਧੀਆ ਦੇਖਣੀਆਂ ਚਾਹੁੰਦੇ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਤੇ ਆਪਾਂ ਜੀ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।